ਦੋਸਤੋ, ਇਸ ਵਕਤ ਅਸੀਂ ਖੜ੍ਹੇ ਆਂਗੇ ਹਿਸਾਰ। 1 ਘੰਟੇ ਤੋਂ ਲਗਾਤਾਰ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈਗੀ, ਕਿਉਂਕਿ ਪਹਿਲਾਂ ਪੰਜਾਬ ਦੇ ਵੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ ਤੇ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ। ਤੇ ਕਿਹਨੇ ਕਿਹਨੇ ਮਤਲਬ ਇੰਨੀ ਬਾਰਿਸ਼ ਦੇਖੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪਰ ਅਸੀਂ ਅੱਜ ਜਿਹੜਾ ਇੱਥੇ ਆਏ ਹੋਏ ਹਾਂ, ਕੋਈ ਮਤਲਬ ਅਸੀਂ ਕੋਈ ਸ਼ੌਂਕ ਨੂੰ ਨਹੀਂ ਆਏ ਹੋਏ, ਜਿਵੇਂ ਕਹਿੰਦੇ ਹੁੰਦੇ ਨੇ। ਤੇ ਆਹ ਤੁਸੀਂ ਜਗ੍ਹਾ ਦੇਖ ਰਹੇ ਹੋਵੋਗੇ ਤੇ ਇੱਥੇ ਇੱਕ ਧੀ ਦਾ ਮਸਲਾ ਚੱਲ ਰਿਹਾ ਹੈਗਾ ਕਾਫੀ ਟਾਈਮ ਤੋਂ, ਤੇ ਅਸੀਂ ਅੱਜ ਪਹੁੰਚੇ ਹੋਏ ਆਂਗੇ ਨਹਿੰਗ ਸਿੰਘ ਫੌਜਾਂ ਦੇ ਨਾਲ। ਤੇ ਬਹੁਤ ਤਰ੍ਹਾਂ ਦੇ ਸਾਨੂੰ ਕਮੈਂਟ ਕਰਦੇ ਰਹਿੰਦੇ ਨੇ ਕਿ ਨਹਿੰਗ ਸਿੰਘ ਫੌਜਾਂ ਵੀ ਪਤਾ ਨਹੀਂ ਕੀ ਕਰਦੇ ਨੇ, ਹਨਾ। ਤੇ ਦੇਖੋਗੇ ਤੁਸੀਂ, ਆਹ ਬੈਠੇ ਨੇ ਸਾਡੀ ਸਾਰੀ ਫੌਜ। ਕੋਈ ਗੱਲ ਨਹੀਂ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ ਤੇ ਧੀ ਦਾ ਜਿਹੜੀ ਦਾ ਮਸਲਾ ਹੱਲ ਇਹ ਅੱਜ ਕਰਵਾ ਕੇ ਹੀ ਜਾਇਆ ਜਾਵੇਗਾ। ਦੇਖ ਸਕਦੇ ਹੋ ਫੌਜਾਂ ਸਾਰੀਆਂ ਬੈਠੀਆਂ ਨੇ ਤੇ ਉਹਨਾਂ ਨੇ ਤਕਰੀਬਨ ਸਾਨੂੰ 7 ਵਜੇ ਦਾ ਸਮਾਂ ਦਿੱਤਾ ਤੇ ਜ਼ਰੂਰ ਮਿਲਾਂਗੇ ਪਰਿਵਾਰ ਨੂੰ। ਤੇ ਇੱਧਰ ਦੇ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਖਾਲਸਾ ਨਿਹੰਗ ਸਿੰਘ ਘਮੰਡ ਸਿੰਘ ਖਾਲਸਾ ਜੀ ਦੇ ਨਾਲ। ਹਾਂਜੀ ਖਾਲਸਾ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਰਤੀਏ ਪਿੰਡੋਂ ਚੱਲ ਕੇ ਰਤੀਏ ਪਹੁੰਚੇ, ਰਤੀਏ ਤੋਂ ਚੱਲ ਕੇ ਹਿਸਾਰ, ਹਿਸਾਰ ਤੋਂ ਚੱਲ ਕੇ ਇੱਕ ਪਿੰਡ ਪੈਂਦਾ ਹੈ 15-18 ਕਿਲੋਮੀਟਰ ਅੱਗੇ ਵਿੱਚ ਬੈਠੇ ਹਾਂ। ਤੇ ਉੱਥੇ ਦੇ ਸਰਪੰਚ ਨੂੰ ਵੀ ਪਹਿਲਾਂ ਇਤਲਾਹ ਕੀਤੀ ਹੋਈ ਸੀ ਆ, ਮਤਲਬ ਝੜ ਹੋਣ ਦੇ ਕਾਰਨ ਚਲੋ ਉਹਨਾਂ ਤਾਲਮੇਲ ਨਹੀਂ ਕੀਤਾ ਗਿਆ। ਹੁਣ ਉਹਨਾਂ ਨੇ 7 ਵਜੇ ਦਾ ਟਾਈਮ ਦਿੱਤਾ ਹੈ ਤੇ ਮਿਲੇ ਬਿਨਾਂ ਅਸੀਂ ਜਾਂਦੇ ਨਹੀਂ। ਤੇ ਉਹਨਾਂ ਨੇ ਪਹਿਲਾਂ ਸਾਨੂੰ ਆਨਾਕਾਨੀ ਜਿਹੀ ਬੜੀ ਕੀਤੀ ਵੀ 10 ਤਰੀਕ ਨੂੰ ਆ ਜਿਓ, 9 ਨੂੰ ਆ ਜਿਓ, 11 ਨੂੰ ਆ ਜਿਓ, 12 ਨੂੰ ਆ ਜਿਓ। ਉਹਨਾਂ ਨੂੰ ਕਿਹਾ ਵੀ ਨਹੀਂ, ਚਾਹੇ ਰਾਤ ਨੂੰ 8 ਵਜੇ ਆ ਜਿਓ, ਪਰ ਅੱਜ ਗੱਲ ਕਰਕੇ ਹੀ ਜਾਵਾਂਗੇ।
ਠੀਕ ਹੈ ਜੀ।
ਤੇ ਬੈਠੇ ਹਾਂ, ਜਦੋਂ ਆਉਂਦੇ ਨੇ ਦੇਖਦੇ ਹਾਂ ਕਦੋਂ ਕੁ ਆਉਂਦੇ ਨੇ, ਕੀ ਗੱਲਬਾਤ ਨਿਕਲਦੀ ਹੈ, ਕੀ ਗੱਲਬਾਤ ਹੁੰਦੀ ਹੈ, ਕੀ ਕਰਦੇ ਆ, ਇਹ ਗਾਹਾਂ ਸਤਿਗੁਰੂ ਨੂੰ ਪਤਾ, ਸੱਚੇ ਪਾਤਸ਼ਾਹ ਨੂੰ। ਅਸੀਂ ਤਾਂ ਆਪਦੀ ਮਿਹਨਤ ਕਰ ਰਹੇ ਹਾਂ ਦਿਨ ਰਾਤ ਜਿਹੀ ਜਿਹੀ ਹੁੰਦੀ ਹੈ, ਧੀਆਂ ਭੈਣਾਂ ਵਾਸਤੇ ਤੇ ਸਮਾਜ ਵਾਸਤੇ। ਤੇ ਬਾਬਾ ਚੜ੍ਹਤ ਸਿੰਘ, ਬਾਬਾ ਰਾਜਾ ਰਾਜ ਸਿੰਘ, ਬਾਬਾ ਸ਼ੇਰ ਸਿੰਘ, ਦਾਸ ਘਮੰਡ ਸਿੰਘ ਖਾਲਸਾ, ਗੁਰਮੇਲ। ਤੇ ਹੁਣ ਅਸੀਂ ਕਿੰਨਿਆਂ ਕੁ ਜਥੇਦਾਰਾਂ ਦੇ ਨਾਂ ਲਈਏ ਵੀ ਜਿਹੜੇ ਆਪਦੇ ਕੰਮਾਂ ਕਾਰਾਂ ਨੂੰ ਛੱਡ ਕੇ, ਆਪਦੇ ਬੱਚਿਆਂ ਨੂੰ ਛੱਡ ਕੇ ਤੇ ਜਿਹੜੇ ਰਾਹ ਦੇ ਉੱਤੇ ਤੁਰੇ ਹੋਏ ਨੇ, ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ। ਤੇ ਇਹ ਅਸੀਂ ਬੇਨਤੀ ਕਰਦੇ ਹਾਂ ਸਾਡੀਆਂ ਬੀਬੀਆਂ ਭੈਣਾਂ ਨੂੰ ਵੀ ਭਾਈ ਤੁਸੀਂ ਵੀ ਤਕੜੀਆਂ ਹੋ, ਤੁਸੀਂ ਇੱਕ ਸ਼ੇਰਨੀਆਂ ਬਣੋ ਮਾਤਾ ਭਾਗੋ ਵਾਂਗੂ।
ਮਾਤਾ ਝਾਂਸੀ ਦੀ ਰਾਣੀ ਵਾਂਗੂ ਲੜਾਈ ਲੜਨ ਸਿੱਖੋ। ਤਾਂ ਲੜਾਈ ਆਪਦੇ ਹੱਕ ਕੋਈ ਊਂ ਨਹੀਂ ਦਿੰਦਾ, ਕੋਈ ਥਾਲੀ 'ਚ ਪਰੋਸ ਕੇ, ਇਹ ਲਏ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸੁਣਿਆ ਤੁਸੀਂ ਨੇ ਘਮੰਡ ਸਿੰਘ ਖਾਲਸਾ ਜੀ ਦੇ ਵਿਚਾਰ, ਕਿਉਂਕਿ ਅਸੀਂ ਜਿੱਥੇ ਵੀ ਜਾਂਦੇ ਹਾਂ, ਮਤਲਬ ਸਾਡੀਆਂ ਧੀਆਂ ਭੈਣਾਂ ਕਹਿੰਦੀਆਂ ਨੇ ਕਿ ਰਾਤ ਨੂੰ ਮੈਨੂੰ ਕੁੱਟਮਾਰ ਹੁੰਦੀ ਹੈਗੀ, ਮੈਨੂੰ 12 ਵਜੇ ਕੁੱਟਦਾ, 1 ਵਜੇ ਕੁੱਟਦਾ। ਤੇ ਬਾਬਾ ਜੀ ਨੇ ਕਿੰਨੀ ਵਧੀਆ ਗੱਲ ਦੱਸੀ ਹੈ ਕਿ ਤਾਂ ਤੁਹਾਨੂੰ ਆਪ ਮੈਦਾਨ ਦੇ ਵਿੱਚ ਉਤਰਨਾ ਪਊਗਾ।
ਅੰਮ੍ਰਿਤ ਵੀ ਛਕਣਾ ਪਊਗਾ।
ਅੰਮ੍ਰਿਤ ਛਕੋ ਤੇ
ਕੇਸਕੀਆਂ ਸਜਾਓ, ਅੰਮ੍ਰਿਤ ਛਕੋ, ਕੇਸਕੀਆਂ ਸਜਾਓ ਤੇ ਹੱਥ 'ਚ 1.5 ਫੁੱਟੀ ਪਹਿਲਾਂ ਕਿਰਪਾਨ ਪਾਓ। ਵੱਡੀ ਸੋਥੋਂ ਨਹੀਂ ਸਮਝਦੀ 3 ਫੁੱਟੀ, ਤਾਂ ਹੱਥ 'ਚ ਕੌਲੇ ਨਾਲ ਲਾ ਕੇ ਚੰਗੀ ਡਾਂਗ ਰੱਖੋ। ਤਾਂ ਬੰਦਿਆਂ ਦੀ ਕੀ ਮਜਾਲ ਹੈ ਜੇ ਤੁਸੀਂ ਗੁਰੂ ਵਾਲੀਆਂ ਬਣੋਗੀਆਂ, ਤੁਹਾਡੀ ਗੁਰੂ ਕਿਉਂ ਨਹੀਂ ਮਦਦ ਕਰੂਗਾ? ਪਰ ਤੁਸੀਂ ਆਪ ਵੀ, ਸਾਡੀਆਂ ਕਈ ਧੀਆਂ ਭੈਣਾਂ 'ਚ ਆਪਦੇ 'ਚ ਵੀ ਨੁਕਸ ਹੈਗੇ ਨੇ ਤੇ ਉਹਨਾਂ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰੋ ਭਾਈ। ਕੱਲਾ ਨਿਰਾ ਪੁਰਾ ਜਾਂ ਸੱਸਾਂ ਨੂੰ ਜਾਂ ਬੰਦਿਆਂ ਨੂੰ ਨਾ ਦੋਸ਼ ਦਿਓ, ਆਪਦੇ 'ਚ ਵੀ ਖੋਟ ਕੱਢਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਜਿਵੇਂ ਖਾਲਸਾ ਜੀ ਨੇ ਦੱਸਿਆ ਕਿ ਹੁਣ ਵੀ ਅਸੀਂ ਰਾਤ ਨੂੰ 12 ਵਜੇ ਅਸੀਂ ਕਿੱਥੋਂ ਆ ਸਕਦੇ ਹਾਂ, ਤੇ ਤਾਂ ਸਾਨੂੰ ਆਪ ਅੱਗੇ ਹੋ ਕੇ ਲੜਾਈ ਲੜਨੀ ਪੈਂਦੀ ਆ। ਤੇ ਨਿਹੰਗ ਸਿੰਘ ਫੌਜਾਂ ਸਾਰੀਆਂ ਇੱਥੇ ਇੰਤਜ਼ਾਰ ਕਰ ਰਹੀਆਂ ਨੇ ਤੇ ਇਸ ਧੀ ਦਾ ਵੀ ਘਰ ਵਸਾ ਕੇ ਅੱਜ ਜਾਵਾਂਗੇ, ਕਿਉਂਕਿ ਕੱਲ੍ਹ ਵੀ ਅਸੀਂ ਜਿੱਥੇ ਗਏ ਸੀਗੇ ਉੱਥੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਤੇ ਉਹ ਪਰਿਵਾਰ ਵੀ ਉੱਥੇ ਸ਼ਾਮਲ ਨਹੀਂ ਸੀਗਾ। ਚਲੋ ਇੰਤਜ਼ਾਰ ਕੀਤਾ ਤੇ ਉਹ ਆਇਆ ਤੇ ਪਰਿਵਾਰ ਨੇ ਚਲੋ ਵਧੀਆ ਸਾਡੀ ਇੱਜ਼ਤ ਕਰੀ ਤੇ ਮਾਣ ਰੱਖਿਆ ਤੇ ਉਹ ਧੀ ਨੂੰ ਅਸੀਂ ਵਸਾ ਕੇ ਆਏਂਗੇ ਕੱਲ੍ਹ। ਲਓ ਜੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ, ਬਹੁਤ ਜ਼ਿਆਦਾ। ਇਸ ਵਕਤ ਹੁਣ ਤੁਰਨ ਲੱਗਿਆਂਗੇ, 7:45 ਵੱਜ ਗਏ। ਪਿੰਡ ਜਿੱਥੇ ਸਵੇਰ ਦੇ ਪਹੁੰਚੇ ਹੋਏ ਸੀਗੇ ਅਸੀਂ ਤੇ ਸਾਰੀਆਂ ਸੰਗਤਾਂ nahingsingh ਹੁਣ ਗੱਡੀਆਂ ਚੜ੍ਹ ਰਹੇ। ਬਹੁਤ ਜ਼ਿਆਦਾ ਮੀਂਹ ਪਿਆ। ਆਪਾਂ ਦੇਖਦੇ ਰਹਿੰਦੇ ਹਾਂ ਵੀ ਅਕਸਰ ਵੀ ਧੀਆਂ ਦੇ ਜਿਹੜੇ ਫੈਸਲੇ ਕਰਾਉਣੇ ਨੇ ਉਹ ਕੋਈ ਇੰਨੇ ਸੌਖੇ ਨਹੀਂ।
ਲਿਆਓ ਨੂੰ ਬਾਲ ਬੋਲ ਕਿੱਥੇ ਆ ਉਹ?
ਆਹ ਦੇਖ ਸਕਦੇ ਹੋ ਜਿਹੜੀ ਤੁਸੀਂ ਗੱਡੀ, ਇਹਦੇ 'ਚ ਸਾਹਮਣੇ ਸਾਨੂੰ ਦਿਸ ਰਹੇ ਨੇ ਜਥੇਦਾਰ ਸ਼ੇਰ ਸਿੰਘ ਜੀ ਖਾਲਸਾ taranadal ਤੋਂ। ਉਹ ਤਕਰੀਬਨ ਹੁਣ ਘੱਟੋ ਘੱਟ ਤਕਰੀਬਨ 9:42 ਮਿੰਟ ਹੋ ਚੁੱਕੇ ਨੇ। 9:42 ਮਿੰਟ 'ਤੇ ਅਸੀਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਉਹ ਆਪਣੇ ਹੋਟਲ ਹੈਗਾ ਕਾਲੂ ਰਾਮ ਜੀ ਦਾ, ਉੱਥੇ ਚੱਲ ਜਿਹੜਾ ਪਰਿਵਾਰ ਸਾਡੇ ਨਾਲ ਪਹੁੰਚਿਆ ਤੀ ਉਹਦੇ ਨਾਲ ਚੱਲ ਜਲ ਪਾਣੀ ਛਕਿਆ, ਪ੍ਰਸ਼ਾਦੇ ਛਕੇ ਤੇ ਸਾਰਾ ਜਿੰਨਾ ਵੀ ਸਾਡਾ ਜਥਾ ਜਾਂ ਜਿੰਨਾ ਵੀ ਸਾਡੇ ਪੱਤਰਕਾਰ ਸਾਹਿਬਾਨ ਜਿੰਨੇ ਵੀ ਸਾਡੇ ਪਹੁੰਚਦੇ ਨੇ, ਸਿੰਘ ਸਾਹਿਬਾਨ, ਇੱਥੋਂ ਇਸ ਟਾਈਮ ਅਸੀਂ 9:42 ਮਿੰਟ 'ਤੇ, 9:42 ਮਿੰਟ 'ਤੇ ਅਸੀਂ ਨੇ ਪ੍ਰਸ਼ਾਦਾ ਪਾਣੀ ਇੱਥੋਂ ਛਕਿਆ ਤੇ ਇਸ ਪਰਿਵਾਰ ਨੇ ਸਾਡੀ ਬਹੁਤ ਵਧੀਆ ਮਤਲਬ ਸ਼ਰਧਾ ਮੁਤਾਬਕ ਇੱਜ਼ਤ ਕੀਤੀ ਹੈਗੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਸਾਡੇ ਮਾਤਾ ਮਨਪ੍ਰੀਤ ਜੀ ਕੌਰ ਜੀ ਬੈਠੇ ਨੇ ਖਾਲਸਾ ਜੀ। ਤੇ ਸਾਹਮਣੇ ਉਹ ਪਰਿਵਾਰ ਆ ਰਿਹਾ ਹੈਗਾ ਤੇ ਉਹ ਸਾਹਮਣੇ ਹੋਟਲ ਆ, ਤੇ ਇੱਧਰ ਸਾਡੇ ਸਿੰਘ ਸਾਹਿਬਾਨ ਆਪੋ ਆਪਣੀਆਂ ਗੱਡੀਆਂ ਦੇ ਵਿੱਚ ਬਿਰਾਜਮਾਨ ਹੋ ਰਹੇ ਨੇ। ਬਹੁਤ ਵਧੀਆ ਜਲ ਪਾਣੀ ਛਕਾਇਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਇਸ ਟਾਈਮ 9 ਵੱਜ ਕੇ 45 ਮਿੰਟ ਹੋ ਚੁੱਕੇ ਨੇ ਤੇ ਇੱਥੋਂ ਅਸੀਂ ਆਪੋ ਆਪਣੇ ਪੜਾਅ ਨੂੰ ਚਾਲੇ ਪਾਉਣੇ ਨੇ। ਸਿੰਘ ਸਾਹਿਬਾਨ ਆਪਣੇ ਘਰਾਂ ਨੂੰ ਜਾਣਗੇ ਤੇ ਅਸੀਂ ਆਪਣੇ ਘਰਾਂ ਨੂੰ ਜਾਵਾਂਗੇ। ਸੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।